ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਪ੍ਰਵਾਸੀਆਂ ਦੀ ਆਬਾਦੀ ਦੇ ਮਸਲੇ ਨੂੰ ਗਲਤ ਰੰਗਤ ਦਿੱਤੀ ਜਾ ਰਹੀ ਹੈ, ਜਦਕਿ ਪੰਚਾਇਤਾਂ ਵੱਲੋਂ ਪਾਏ ਜਾ ਰਹੇ ਮਤੇ ਪ੍ਰਵਾਸੀਆਂ ਦੇ ਖਿਲਾਫ ਨਹੀਂ, ਨਾ ਹੀ ਪੰਜਾਬੀਆਂ ਦਾ ਪ੍ਰਵਾਸੀਆਂ ਨਾਲ ਕੋਈ ਵਿਰੋਧ ਹੈ। ਸੱਚ ਇਹ ਹੈ ਕਿ ਇਹ ਮਤੇ ਪ੍ਰਵਾਸੀਆਂ ਵੱਲੋਂ ਕੀਤੀਆਂ ਜਾ ਰਹੀਆਂ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਲਈ ਚੁੱਕੇ ਜਾ ਰਹੇ ਕਦਮ ਹਨ, ਆਪਣੇ ਘਰ ਪਰਿਵਾਰ ਦੀ ਸੁਰੱਖਿਆ ਲਈ ਹਨ। ਜੋ ਵੀ ਪਿੰਡਾਂ ਦੀਆਂ ਪੰਚਾਇਤਾਂ ਫੈਸਲੇ ਲੈ ਰਹੀਆਂ ਹਨ, ਇਹ ਇਹਤਿਆਤੀ ਕਦਮ ਹਨ। ਦਲੀਲਾਂ ਦਿੱਤੀਆਂ ਜਾ ਰਹੀਆਂ ਹਨ ਕਿ ਦੇਸ਼ ਇੱਕ ਹੈ, ਕੋਈ ਵੀ ਕਿਧਰੇ ਵੀ ਰਹਿ ਸਕਦਾ ਹੈ। ਪੰਜਾਬੀ ਕੈਨੇਡਾ, ਅਮਰੀਕਾ ਪ੍ਰਵਾਸ ਕਰ ਸਕਦੇ ਹਨ, ਤਾਂ ਇਸ ਪ੍ਰਵਾਸ ਤੋਂ ਤਕਲੀਫ ਕਿਉਂ? ਇਹ ਦੋਵੇਂ ਦਲੀਲਾਂ ਨਿਰਾਧਾਰ, ਫਾਲਤੂ ਅਤੇ ਗੁੰਮਰਾਹ ਕਰਨ ਵਾਲੀਆਂ ਹਨ। ਚੇਤੇ ਰਹੇ, ਜ਼ਿਮੀਂਦਾਰਾਂ ਵੱਲੋਂ ਕੰਮਕਾਜ ਲਈ ਸੱਦੇ ਜਾਂਦੇ ਪ੍ਰਵਾਸੀਆਂ ਕਰਕੇ ਮਸਲਾ ਖੜਾ ਨਹੀਂ ਹੋਇਆ। ਮਸਲਾ ਪ੍ਰਵਾਸੀਆਂ ਵੱਲੋਂ ਪੱਕੇ ਤੌਰ ਤੇ ਇੱਥੇ ਰਹਿ ਜਾਣ ਕਰਕੇ ਖੜਾ ਹੋਇਆ ਹੈ। ਉਹਨਾਂ ਦੇ ਬੇਰੋਕ ਟੋਕ ਇੱਥੇ ਆ ਜਾਣ ਕਰਕੇ ਪੈਦਾ ਹੋਇਆ ਹੈ। ਉਹਨਾਂ ਨੂੰ ਇੱਥੇ ਪੱਕੇ ਤੌਰ ਤੇ ਵਸਾਉਣ ਲਈ ਜ਼ਿਮੀਂਦਾਰ ਨਹੀਂ, ਸਗੋਂ ਪ੍ਰਸ਼ਾਸਨ ਜ਼ਿੰਮੇਵਾਰ ਹੈ। ਸੂਬਾ ਸਰਕਾਰਾਂ ਜ਼ਿੰਮੇਵਾਰ ਹਨ। ਜੇ ਪੰਜਾਬ ਵਿੱਚ ਪ੍ਰਵਾਸੀਆਂ ਕਰਕੇ ਅਪਰਾਧ ਵਧੇ ਹਨ, ਤਾਂ ਇਸ ਦੇ ਲਈ ਉਹ ਵਿਵਸਥਾ ਜ਼ਿੰਮੇਵਾਰ ਹੈ ਜਿਸ ਨੇ ਪ੍ਰਵਾਸੀਆਂ ਦਾ ਜੱਦੀ ਸੂਬੇ ਦੀ ਪੁਲਿਸ ਵੈਰੀਫਿਕੇਸ਼ਨ ਕੀਤੇ ਬਗੈਰ ਹੀ ਉਹਨਾਂ ਨੂੰ ਇੱਥੇ ਰਾਸ਼ਨ ਕਾਰਡ ਅਤੇ ਵੋਟਰ ਕਾਰਡ ਜਾਰੀ ਕੀਤੇ। ਇਹ ਪੰਜਾਬ ਸਰਕਾਰ ਦੀ ਅਣਗਹਿਲੀ, ਨਾਲਾਇਕੀ ਅਤੇ ਵੋਟਾਂ ਦੀ ਲਾਲਚ ਹੈ, ਜਿਸ ਦਾ ਨਤੀਜਾ ਇਹ ਹੈ ਕਿ ਅੱਜ ਸੂਬੇ ਦੇ ਰਿਸੋਰਸ ਅਤੇ ਖੁਸ਼ਹਾਲੀ ਤੇ ਪ੍ਰਵਾਸੀਆਂ ਦਾ ਹੱਕ ਮਜ਼ਬੂਤ ਹੁੰਦਾ ਜਾ ਰਿਹਾ ਹੈ। ਪੰਜਾਬ ਵਿੱਚ ਗੈਰ ਪੰਜਾਬੀਆਂ ਦੀ ਆਬਾਦੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਦੇ ਸਿੱਧੇ ਤੌਰ ਤੇ ਅਸਰ ਦੇਖਣ ਨੂੰ ਮਿਲ ਰਹੇ ਹਨ। ਉਹ ਇਹ ਕਿ ਪੰਜਾਬੀ ਤਾਣੇ ਬਾਣੇ ਦਾ ਸੰਤੁਲਨ ਵਿਗੜਦਾ ਜਾ ਰਿਹਾ ਹੈ। ਦਿਹਾੜੀ ਮਜ਼ਦੂਰੀ ਤੋਂ ਲੈ ਕੇ ਪੰਜਾਬ ਸਰਕਾਰ ਦੀ ਨੌਕਰੀਆਂ ਤੱਕ ਪੰਜਾਬੀਆਂ ਦੇ ਹਿੱਸੇ ਦਾ ਰੁਜ਼ਗਾਰ ਪ੍ਰਵਾਸੀਆਂ ਦੇ ਹੱਥਾਂ ਵਿੱਚ ਜਾ ਰਿਹਾ ਹੈ। ਪੰਜਾਬੀ ਬੋਲੀ ਦਾ ਪ੍ਰਵਾਸੀਕਰਨ ਹੁੰਦਾ ਜਾ ਰਿਹਾ ਹੈ, ਜਿਸ ਨੇ ਪੰਜਾਬ ਵਿੱਚ ਹੀ ਪੰਜਾਬੀ ਭਾਸ਼ਾ ਲਈ ਸੰਕਟ ਖੜਾ ਕਰ ਦਿੱਤਾ ਹੈ। ਗੈਰ ਪੰਜਾਬੀ ਰੀਤ ਰਿਵਾਜ ਪੰਜਾਬੀ ਵਿਰਸੇ ਵਿੱਚ ਰਲਗੱਡ ਹੋ ਰਹੇ ਹਨ, ਜੋ ਮੂਲ ਪੰਜਾਬੀ ਵਿਰਸੇ ਨੂੰ ਹਾਸ਼ੀਏ ਵੱਲ ਧੱਕ ਰਹੇ ਹਨ। ਪੰਜਾਬ ਵਿੱਚ ਘਿਰਣਾ ਭਰੇ ਅਪਰਾਧਾਂ ਵਿੱਚ ਵਾਧਾ ਹੋ ਰਿਹਾ ਹੈ। ਭਾਸ਼ਾਈ ਆਧਾਰ ਤੇ ਸੂਬੇ ਬਣਾਉਣ ਪਿੱਛੇ ਮੂਲ ਭਾਵਨਾ ਇਹੀ ਸੀ ਕਿ ਸੂਬੇ ਦੀ ਭਾਸ਼ਾ ਅਤੇ ਸੱਭਿਆਚਾਰ ਆਪਣੇ ਢੰਗ ਤਰੀਕੇ ਨਾਲ ਵਧ ਫੁੱਲ ਸਕੇ ਅਤੇ ਵਿਕਸਿਤ ਹੋ ਸਕੇ। ਇਸੇ ਸੋਚ ਦੇ ਅਧੀਨ ਜੇ ਪੰਜਾਬੀ ਤਾਣੇ ਬਾਣੇ ਨੂੰ ਵਿਗਾੜ ਰਹੇ ਕਾਰਨਾਂ ਦੇ ਖਿਲਾਫ ਆਵਾਜ਼ ਉੱਠ ਰਹੀ ਹੈ, ਜੇ ਪੰਜਾਬ ਦੇ ਰੋਜ਼ਗਾਰ ਦੇ ਹੱਕ ਪੰਜਾਬੀਆਂ ਲਈ ਸੁਰੱਖਿਅਤ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ, ਜੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਪਾਕੀਜ਼ਗੀ ਨੂੰ ਬਰਕਰਾਰ ਰੱਖਣ ਦੇ ਯਤਨ ਆਰੰਭੇ ਜਾ ਰਹੇ ਹਨ ਅਤੇ ਜੇ ਪ੍ਰਵਾਸੀਆਂ ਕਰਕੇ ਵੱਧ ਰਹੇ ਅਪਰਾਧ ਨੂੰ ਠੱਲ ਪਾਉਣ ਦੇ ਹੀਲੇ ਕੀਤੇ ਜਾ ਰਹੇ ਹਨ, ਤਾਂ ਇਹ ਪ੍ਰਵਾਸੀਆਂ ਦੇ ਖਿਲਾਫ ਕਿਵੇਂ ਹੋਇਆ?
ਹੁਣ ਗੱਲ ਕਰਦੇ ਹਾਂ ਉਹਨਾਂ ਦਲੀਲਾਂ ਦੀ ਜਿਸ ਨਾਲ ਨਫ਼ਰਤ ਫੈਲਾਈ ਜਾ ਰਹੀ ਹੈ। ਪਹਿਲੀ ਇਹ ਕਿ ਦੇਸ਼ ਵਿੱਚ ਕੋਈ ਵੀ ਕਿਧਰੇ ਵੀ ਰਹਿ ਸਕਦਾ ਹੈ। ਇਹ ਦਲੀਲ ਆਪਣੇ ਆਪ ਵਿੱਚ ਹੀ ਗੁੰਮਰਾਹਕੁੰਨ ਹੈ। ਜਦ ਸੰਵਿਧਾਨ ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਿਜ਼ੋਰਮ, ਮੇਘਾਲਿਆ, ਮਨੀਪੁਰ, ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਨੂੰ ਹੱਕ ਦਿੰਦਾ ਹੈ ਕਿ ਬਾਹਰਲੇ ਸੂਬੇ ਦੇ ਬੰਦੇ ਨੂੰ ਜ਼ਮੀਨ ਜਾਇਦਾਦ ਖਰੀਦਣ ਤੇ ਮਨਾਹੀ ਹੈ, ਵਸਣ ਅਤੇ ਰੋਜ਼ਗਾਰ ਲਈ ਕਈ ਤਰ੍ਹਾਂ ਦੇ ਪ੍ਰਤੀਬੰਧ ਲੱਗੇ ਹੋਏ ਹਨ, ਵਿਸ਼ੇਸ਼ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਹਨ, ਤਾਂ ਇਸੇ ਤਰ੍ਹਾਂ ਦਾ ਕਾਨੂੰਨ ਪੰਜਾਬੀ ਸੱਭਿਆਚਾਰ ਬਚਾਉਣ ਲਈ ਕਿਉਂ ਨਹੀਂ ਬਣ ਸਕਦਾ? ਦੂਜਾ, ਪੰਜਾਬੀਆਂ ਦੇ ਕੈਨੇਡਾ ਅਮਰੀਕਾ ਪ੍ਰਵਾਸ ਦੀ ਤੁਲਨਾ ਇਸ ਪ੍ਰਵਾਸ ਨਾਲ ਕਰਨੀ ਮਹਾਮੂਰਖਤਾ ਹੈ। ਵਿਦੇਸ਼ ਪ੍ਰਵਾਸ ਲਈ ਲੋੜੀਂਦੇ ਪਾਸਪੋਰਟ, ਵੀਜ਼ਾ, ਪੁਲਿਸ ਵੈਰੀਫਿਕੇਸ਼ਨਸ, ਪ੍ਰਵਾਸ ਵਾਲੀ ਥਾਂ ਤੇ ਕਿੱਥੇ ਰਹਿਣਾ ਹੈ, ਕਿੱਥੇ ਕੰਮ ਕਰਨਾ ਹੈ, ਸਾਰਾ ਡਾਟਾ ਰਿਕਾਰਡ ਸਰਕਾਰਾਂ ਪਾਸ ਹੁੰਦਾ ਹੈ। ਕੀ ਪੰਜਾਬ ਸਰਕਾਰ ਪਾਸ ਪ੍ਰਵਾਸੀਆਂ ਦਾ ਅਜਿਹਾ ਕੋਈ ਡਾਟਾ ਹੈ, ਜਾਂ ਜਿੱਥੋਂ ਪ੍ਰਵਾਸੀ ਆ ਰਿਹਾ ਹੈ ਉਸ ਸੂਬੇ ਕੋਲ ਹੈ ਕੋਈ ਹਿਸਾਬ ਕਿਤਾਬ? ਕੌਣ ਕਦ ਕਿੱਥੋਂ ਆ ਰਿਹਾ ਹੈ, ਪਿੱਛੇ ਕੀ ਕਰਦਾ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ। ਲੋਕ ਕਤਲ, ਲੁੱਟ ਮਾਰ, ਖੋਹ ਕਰਕੇ ਪੰਜਾਬ ਆ ਵੜਦੇ ਹਨ, ਪ੍ਰਸ਼ਾਸਨ ਨੂੰ ਕੁਝ ਵੀ ਪਤਾ ਨਹੀਂ ਹੁੰਦਾ। ਪ੍ਰਵਾਸ ਦੇ ਨਾਂ ਤੇ ਪੰਜਾਬ ਅਪਰਾਧੀਆਂ ਦਾ ਸੇਫ ਹੈਵਨ ਬਣ ਚੁੱਕਿਆ ਹੈ। ਐਮਰਜੈਂਸੀ ਦੌਰਾਨ ਨਰਿੰਦਰ ਮੋਦੀ ਵੀ ਕਾਨੂੰਨ ਤੋਂ ਭੱਜ ਕੇ ਹੀ ਪੰਜਾਬ ਆ ਕੇ ਲੁਕੇ ਸਨ, ਹਾਲਾਂਕਿ ਉਹ ਸਿਆਸੀ ਕਾਰਕੁਨ ਸਨ। ਇਸੇ ਲਈ ਇਹ ਮੰਗ ਹੈ ਕਿ ਪ੍ਰਸ਼ਾਸਨ ਬੇਰੋਕ ਟੋਕ ਹੋ ਰਹੇ ਪ੍ਰਵਾਸ ਨੂੰ ਰੋਕੇ, ਪੰਚਾਇਤ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੱਕ ਰਹਿ ਰਹੇ ਪ੍ਰਵਾਸੀ ਦਾ ਡਾਟਾ ਬਣਾਏ, ਗੈਰ ਪੰਜਾਬੀਆਂ ਨੂੰ ਰਾਸ਼ਨ ਕਾਰਡ ਅਤੇ ਵੋਟਰ ਕਾਰਡ ਦੇਣੇ ਬੰਦ ਕਰੇ। ਲੇਕਿਨ ਦੁੱਖ ਵਾਲੀ ਗੱਲ ਹੈ ਕਿ ਇਸ ਨੂੰ ਫਿਰਕੂ ਰੰਗਤ ਦਿੱਤੀ ਜਾ ਰਹੀ ਹੈ। ਹਿੰਦੂ Sikh ਮਸਲਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਇਸ ਦਾ ਦੂਜੇ ਸੂਬਿਆਂ ਵਿੱਚ ਰਹਿ ਰਹੇ ਸਿੱਖਾਂ ਤੇ ਮਾੜਾ ਅਸਰ ਪਵੇਗਾ। ਇਹ ਸਭ ਗੱਲਾਂ ਦੁਰਭਾਵਨਾ ਨਾਲ ਕੀਤੀਆਂ ਜਾ ਰਹੀਆਂ ਹਨ, ਧਮਕੀ ਵਜੋਂ ਵਰਤੀਆਂ ਜਾ ਰਹੀਆਂ ਹਨ। ਜਦ ਮਹਾਰਾਸ਼ਟਰਾ, ਕਰਨਾਟਕਾ, ਤਮਿਲਨਾਡੂ ਇਹੀ ਗੱਲ ਕਰਦਾ ਹੈ ਤਾਂ ਉਸ ਨੂੰ ਫਿਰਕੂ ਨਹੀਂ ਕਿਹਾ ਜਾਂਦਾ, ਲੇਕਿਨ ਪੰਜਾਬ ਨੂੰ ਫਿਰਕੂ ਕਹਿ ਕੇ ਭੰਡਣ ਵਿੱਚ ਹੀ ਵੋਟਾਂ ਹਨ। ਇਹ ਉਹੀ ਤੱਤ ਹਨ ਜਿਨ੍ਹਾਂ ਦਾ ਮੀਡੀਆ ਅਤੇ ਇੰਟਰਨੈਟ ਦੀ ਟਰੋਲ ਆਰਮੀ ਇੱਕ ਦੂਜੇ ਨੂੰ ਲੜਾਉਣ ਤੇ ਲੱਗੇ ਹੋਏ ਹਨ। ਇਹੀ ਉਹ ਸਿਆਸਤਦਾਨ ਹਨ ਜੋ ਪੱਛਮੀ ਬੰਗਾਲ, ਆਸਾਮ ਅਤੇ ਹੁਣ ਬਿਹਾਰ ਵਿੱਚੋਂ ਘੁਸਪੈਠੀਆਂ ਨੂੰ ਖਦੇੜਨ ਦੀਆਂ ਗੱਲਾਂ ਕਰ ਰਹੇ ਹਨ, ਲੇਕਿਨ ਪੰਜਾਬ ਵਿੱਚ ਪ੍ਰਵਾਸੀਆਂ ਦੀ ਘੁਸਪੈਠ ਨੂੰ ਜਾਇਜ਼ ਠਹਿਰਾ ਰਹੇ ਹਨ। ਪੰਜਾਬ ਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਇਹ ਨਫ਼ਰਤ ਨਹੀਂ, ਸਗੋਂ ਹੋਂਦ ਦੀ ਲੜਾਈ ਹੈ। ਇਹ ਹਿੰਦੂ Sikh ਮਸਲਾ ਨਹੀਂ, ਮਸਲਾ ਪੰਜਾਬੀਅਤ ਦੇ ਭਵਿੱਖ ਦਾ ਹੈ। ਧੰਨਵਾਦ।